ਹਾਂਜੀ ਦੋਸਤੋ, ਇਹ ਬਾਈ ਕਾਫੀ ਲੰਮੇ ਸਮੇਂ ਤੋਂ ਲੈ ਕੇ ਪ੍ਰਦੇਸ਼ਾਂ ਦੇ ਵਿੱਚ ਕਮਾਈ ਕਰ ਰਿਹਾ ਹੁੰਦਾ ਹੈ ਤੇ ਥੋੜ੍ਹੇ ਥੋੜ੍ਹੇ ਦੇ ਨਾਲ ਆਪਣੀ ਘਰਵਾਲੀ ਨੂੰ ਤਿੰਨ ਕਰੋੜ ਰੁਪਈਆ ਪਾ ਦਿੰਦਾ। ਤਿੰਨ ਕਰੋੜ ਰੁਪਈਏ ਦੀ ਇਸ ਬਾਈ ਦੇ ਨਾਲ ਇਸ ਦੇ ਘਰ ਵਾਲੀ ਹੀ ਠੱਗੀ ਮਾਰ ਜਾਂਦੀ ਆ ਅਤੇ ਬਾਅਦ ਦੇ ਵਿੱਚ ਪੰਤਾਲੀ ਤੋਲੇ ਸੋਨੇ ਦੇ ਵੀ ਇਸ ਬਾਈ ਦੇ ਘਰ ਵਾਲੀ ਹੜੱਪ ਕਰ ਜਾਂਦੀ ਹੈ। ਦੋਸਤੋ, ਫਿਰ ਇਸ ਬਾਈ ਦੇ ਬੁੱਢੇ ਮਾਪਿਆਂ ਨੂੰ ਘਰੋਂ ਕੱਢ ਰਹੀ ਹੁੰਦੀ ਹੈ। ਤੇ ਦੋਸਤੋ, ਅੱਗੇ ਤੁਸੀਂ ਵੀਡੀਓ ਦੇਖੋ, ਵੀਡੀਓ ਦੇਖਣ ਤੋਂ ਬਾਅਦ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦੇਣਾ।
ਤੇ ਕੋਈ ਬੁੱਢੀਆਂ ਤੇ ਇਤਬਾਰ ਕਰਕੇ ਇਹਨਾਂ ਨੂੰ ਪੈਸੇ ਨਾ ਦਿਓ। ਇਹ ਬੜੀਆਂ ਮਿੱਠੀਆਂ ਛੁਰੀਆਂ ਚਲਾਉਂਦੀਆਂ ਜੇ। ਉਦੋਂ ਮੈਂ ਆਪਣੀ ਘਰ ਦੀ ਨੂੰ ਤਿੰਨ ਕਰੋੜ ਰੁਪਈਆ ਕਮਾ ਕੇ ਦਿੱਤਾ ਜੇ। ਮੈਂ ਆਪਣੀ ਧੀ ਵਾਸਤੇ ਜ਼ਿੰਦਗੀ ਵਾਰਤੀ ਇੱਥੇ, ਔਰ ਢਾਈ ਸਾਲ ਹੋ ਗਏ ਉਸ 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 ਹਰਾਮ ਦੀ ਨੇ, ਮੇਰੀ ਧੀ ਨਹੀਂ ਜੇ ਉਹ, ਉਸ ਹਰਾਮ ਦੀ ਨੇ ਮੇਰੀ ਮਾਂ ਮਰ ਗਈ, ਮੈਨੂੰ ਨਹੀਂ ਪੁੱਛਿਆ। ਦਾਦੀ ਹੀ ਉਹਦੀ ਪੁਲਿਸ ਥਾਣਿਆਂ ਦੇ ਵਿੱਚ ਮੇਰੇ ਪਿਓ ਨੂੰ ਰੋਲਣ ਡਈ ਉਹਦੀ ਮਾਂ। ਅੱਜ ਉਹਨਾਂ ਦੀ ਮੇਰੇ ਘਰੋਂ ਨਿਕਲੋ, ਜਿਹੜਾ ਕਿ ਮੈਂ ਆਪਣੇ ਖੂਨ ਪਸੀਨੇ ਦੀ ਕਮਾਈ ਨਾਲ ਬਣਾਇਆ। ਆ ਜੇ ਆ ਜੇ ਇੰਡੀਆ ਦੇ ਹਾਲਾਤ, ਤੇ ਕਿਸੇ ਦੇ ਆਖੇ ਲੱਗ ਕੇ ਆਪਣੀ ਬੁੱਢੀ ਨੂੰ ਪੈਸੇ ਨਾ ਦਿਓ ਤੇ ਕੋਈ ਜਾਇਦਾਦ ਨਾ ਨਾ ਕਰਾ ਦਿਓ। ਪੰਜ ਕਿੱਲੇ ਪੈਲੀ ਲਿਖ ਕੇ ਦਿੱਤੀ ਇੱਕ ਕਰੋੜ ਤੀਹ ਲੱਖ ਦੀ, ਕੋਠੀ ਤੇ ਦੋ ਡੇਢ ਕਰੋੜ ਰੁਪਈਆ ਲਾਤਾ। ਔਰ ਹਰਾਮ ਦੀ ਜਿਹੜੀ ਮੇਰੀ ਧੀ ਚਾਲੀ ਲੱਖ ਰੁਪਈਆ ਉਹਨੇ ਵਿਆਹ ਤੇ ਲਵਾ ਲਿਆ। ਚਾਲੀ ਤੋਲੇ ਮਾਵਾਂ ਧੀਆਂ ਮੇਰਾ ਸੋਨਾ ਨੱਪ ਗਈਆਂ, ਚਾਲੀ ਤੋਲੇ ਮੇਰਾ ਨੱਪ ਗਿਆ ਔਰ ਪੰਜੀ ਤੋਲੇ ਉਹਦੇ ਪਿਓ ਦਾ ਪਾਇਆ ਸੀ ਮੇਰੇ ਸਹੁਰੇ ਨੇ, ਉਹ ਵੀ ਨੱਪ ਗਈ। ਇਹ ਪੌਣਾ ਕਿਲੋ ਸੋਨਾ ਲਿਖ ਕੇ ਤੇ ਚਾਰ ਸੌ ਵੀਹ ਕਰਕੇ ਮੇਰੀ ਤੇ ਹੁਣ ਮੇਰੇ ਪਿਓ ਨੂੰ ਤੇ ਮੇਰੇ ਘਰੇ ਮੇਰੇ ਪਿਓ ਨੇ ਉਹਨੂੰ ਆਪਣੇ ਰੱਖਿਆ ਤੇ ਉਹਨੂੰ ਆਂਦੀ ਮਜਬੀ ਆ, ਇੱਥੋਂ ਘਰੋਂ ਨਿਕਲ। ਹੈ ਆਹ ਕੁਛ ਕਰਨ ਡਈ ਜੇ ਮੇਰੀ ਘਰ ਦੀ ਲੋਕੋ, ਆਹ ਕੁਛ ਕਰਨ ਡਈ ਜੇ ਮੇਰੀ ਘਰ ਦੀ। ਉਹ ਤੇ ਵੱਡੇ ਸਰਦਾਰਾਂ ਦੀ ਧੀ, ਸੌ ਸੌ ਕਿੱਲੇ ਦੇ ਮਾਲਕ ਹੈ ਜਿਹੜੇ, ਮੇਰੇ ਨਾਲ ਬਹਿ ਕੇ ਗੱਲ ਕਰੋ। ਇਹ ਅੱਜ ਕੁਛ ਦਿੱਤਾ ਜੇ ਸਿੱਖਿਆ। ਪਹਿਲੋਂ ਮੇਰੇ ਸਹੁਰੇ ਦਾ ਸੌ ਕਿੱਲਾ ਬਰਬਾਦ ਕੀਤਾ ਹੈ ਜਨਾਨੀ ਨੇ, ਉਹਦਾ ਘਰ ਵੇਚਿਆ। ਇਹ ਆਹ ਕੁਛ ਕਰਨ ਡਈਆਂ ਜੇ ਮਾਵਾਂ ਧੀਆਂ ਲੋਕੋ, ਬਾਜੋ ਇਹਨਾਂ ਤੋਂ। ਐਡੇ ਮੈਂ ਆਪਣੇ ਦੰਦ ਆਪੇ ਪੁੱਟੇ।